ਵਿਆਹ ਤੇ ਧੱਕੇ ਦੇ ਨਾਲ ਡੋਲੀ ਵਾਲੀ ਕਾਰ ਦੇ ਵਿੱਚ ਬਿਠਾ ਕੇ ਰਿਸ਼ਤੇਦਾਰਾਂ ਨੇ ਬੇਹੱਦ ਕੀਤੀ ਜ਼ਬਰਦਸਤੀ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਵਾਕਿਆ ਦੇਖ ਸਕਦੇ ਹੋ। ਵਿਆਹ ਵਾਲੇ ਦਿਨ ਇੱਕ ਪਾਸੇ ਕੁੜੀਆਂ ਨੂੰ ਵਿਆਹ ਦਾ ਬੇਹੱਦ ਚਾਅ ਹੁੰਦਾ ਹੈ, ਪਰ ਜਦੋਂ ਡੋਲੀ ਤੋਰਨ ਦਾ ਸਮਾਂ ਹੁੰਦਾ ਹੈ ਤਾਂ ਫਿਰ ਕੁੜੀਆਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਤਾਂ ਆ ਹੀ ਜਾਂਦੇ ਹਨ, ਪਰ ਇਸ ਕੁੜੀ ਦੀ ਅੱਖਾਂ ਦੇ ਵਿੱਚ ਹੰਝੂ ਨਹੀਂ ਆਏ ਤੇ ਇਸ ਕੁੜੀ ਨੇ ਮਾਰੀਆਂ ਕਲਿਹਾਰੀਆਂ, ਜਿੱਥੇ ਕਿ ਰਿਸ਼ਤੇਦਾਰਾਂ ਨੇ ਬੇਹੱਦ ਧੱਕੇ ਦੇ ਨਾਲ ਇਸ ਕੁੜੀ ਦੀ ਡੋਲੀ ਤੋਰੀ। ਜਿੱਥੇ ਕਿ ਇਹ ਕੁੜੀ ਕਹਿ ਰਹੀ ਸੀ, ਬੇਸ਼ੱਕ ਮੈਂ ਵਿਆਹ ਦੇ ਵਿੱਚ ਤਾਂ ਬੇਹੱਦ ਖੁਸ਼ ਰਹੀ ਹਾਂ, ਪਰ ਹੁਣ ਮੈਂ ਡੋਲੀ ਜਾਣ ਵੇਲੇ ਆਪਣੇ ਪਰਿਵਾਰ ਨੂੰ ਕਿਵੇਂ ਛੱਡ ਕੇ ਜਾਵਾਂ ਤੇ ਆਪਣੇ ਪਰਿਵਾਰ ਤੋਂ ਵੱਖ ਨਹੀਂ ਹੋ ਸਕਦੀ। ਜਿੱਥੇ ਕਿ ਇਸ ਕੁੜੀ ਨੇ ਬੇਹੱਦ ਰੌਲਾ ਪਾਇਆ, ਪਰ ਰਿਸ਼ਤੇਦਾਰਾਂ ਨੂੰ ਇਹ ਨਹੀਂ ਸੀ ਮਜਬੂਰ ਕਿ ਇਸ ਨੂੰ ਘਰੇ ਰੱਖ ਲੈਣ। ਜਿੱਥੇ ਕਿ ਦੋਸਤੋ ਸਾਰੇ ਸ਼ਗਨ ਤੇ ਕਾਰਜ ਪੂਰੇ ਹੋ ਗਏ ਸੀ, ਜਿੱਥੇ ਕਿ ਇਸ ਕੁੜੀ ਦੀਆਂ ਅੱਖਾਂ ਦੇ ਵਿੱਚ ਹੰਝੂਆਂ ਦੀ ਥਾਵੇਂ ਆਈਆਂ ਪਾਈਆਂ ਬੇਹੱਦ ਕਿਲਹਾਰੀਆਂ, ਪਰ ਡੋਲੀ ਵਾਲੀ ਕਾਰ ਦੇ ਵਿੱਚ ਬਿਠਾ ਕੇ ਲੈ ਜਾਂਦੇ ਹਨ, ਜਿੱਥੇ ਕਿ ਦੋਸਤੋ ਮੋਢਿਆਂ ਉੱਪਰ ਚੱਕ ਲੈਂਦੇ ਹਨ ਤੇ ਕੁੜੀ ਫੇਰ ਵੀ ਕਹਿੰਦੀ ਹੈ, ਮੈਂ ਉਤਰ ਜੂ, ਉਤਰ ਜੂ। ਜਿੱਥੇ ਕਿ ਦੋਸਤੋ ਇਸ ਕੁੜੀ ਨੇ ਬੇਹੱਦ ਆਪਣੇ ਪਰਿਵਾਰ ਦੇ ਨਾਲ ਜੁੜਨ ਦੀ ਕੋਸ਼ਿਸ਼ ਕੀਤੀ, ਪਰ ਇਹ ਮਜਬੂਰ ਨਹੀਂ ਸੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ।